ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਨੂੰ ਨਹੀਂ ਪਤਾ ਤੁਹਾਡੀਆਂ ਰਾਜਨੀਤਿਕ ਕੀ ਘੁੰਡੀਆਂ ਨੇ, ਕਿਵੇਂ ਇਹ ਬਿੱਲ ਪਾਸ ਹੁੰਦੇ ਨੇ, ਕਿਵੇਂ ਕਾਨੂੰਨ ਲਾਗੂ ਹੁੰਦੇ ਨੇ, ਪਰ ਸਾਨੂੰ ਜਿਹੜੀ ਗੱਲ ਦਾ ਪਤਾ, ਮੈਂ ਅੱਜ ਤੁਹਾਨੂੰ ਇਹੀ ਬੇਨਤੀ ਕਰਨੀ ਆ। ਮੈਨੂੰ ਨਹੀਂ ਪਤਾ ਇਹ ਵੀਡੀਓ ਤੁਹਾਡੇ ਤੱਕ ਪਹੁੰਚੂਗੀ ਜਾਂ ਨਹੀਂ, ਪਰ ਮੈਨੂੰ ਮੇਰੇ ਜ਼ਿੰਮੇਵਾਰ ਪੰਜਾਬੀਆਂ ਤੇ ਯਕੀਨ ਆ ਕਿ ਤੁਹਾਡੇ ਤੱਕ ਪਹੁੰਚਾ ਹੀ ਦੇਣਗੇ, ਕਿਉਂਕਿ ਇੱਥੇ ਮਾਮਲਾ ਸਾਡੇ ਛੋਟੇ-ਛੋਟੇ ਬੱਚਿਆਂ ਦੇ ਭਵਿੱਖ ਦਾ ਤੇ ਸਾਡੇ ਨੌਜਵਾਨਾਂ ਦੇ ਭਵਿੱਖ ਦਾ ਤੇ ਸਾਡੇ ਬਜ਼ੁਰਗਾਂ ਦੇ, ਹਰ ਉਮਰ ਦੇ ਬੰਦੇ ਅਤੇ ਔਰਤ ਦੇ ਭਵਿੱਖ ਦਾ ਮਾਮਲਾ ਤੇ ਜ਼ਿੰਦਗੀਆਂ ਦਾ ਮਾਮਲਾ। ਇਹ ਵੀਡੀਓ ਨੂੰ ਸੀਰੀਅਸ ਹੋ ਕੇ ਹੀ ਸੁਣਿਓ ਤੇ ਬੜੀ ਜ਼ਿੰਮੇਵਾਰੀ ਨਾਲ ਇਸ ਨੂੰ ਅੱਗੇ ਪਹੁੰਚਾਇਓ। ਤੇ ਦੂਸਰੀ ਬੇਨਤੀ, ਮੇਰੇ ਸਾਰੇ ਪੰਜਾਬ ਦੇ ਜਿੰਨੇ ਵੀ ਮੇਨ ਸਟਰੀਮ ਆਰਟਿਸਟ ਨੇ, ਯਾਨੀ ਕਿ ਪੰਜਾਬੀ ਸਿੰਗਰ ਨੇ, ਉਹਨਾਂ ਲਈ ਵੀ ਬਹੁਤ ਕੰਮ ਦੀ ਗੱਲ ਆ, ਉਹ ਵੀ ਭਰਾਵੋ ਸੁਣ ਕੇ ਜਾਇਓ। ਮਾਨ ਸਾਹਿਬ, ਜੀਭ ਵਾਲੀ ਗੋਲੀ ਪਲਾਂਟ ਕੀਤੀ ਗਈ, ਕਿਉਂ ਕੀਤੀ ਗਈ, ਕੀ ਮੰਤਵ ਆ ਵਿਰੋਧੀ ਤਾਕਤਾਂ ਦਾ, ਤੁਹਾਨੂੰ ਭਲੀ ਭਾਂਤ ਪਤਾ ਹੈ। ਭਈਆਂ ਨੂੰ ਪਲਾਂਟ ਕੀਤਾ ਗਿਆ, ਕਿਉਂ ਕੀਤਾ ਗਿਆ, ਤੁਹਾਨੂੰ ਭਲੀ ਭਾਂਤ ਪਤਾ ਹੈ। ਸਾਡਾ ਇਤਿਹਾਸ ਤੋੜਿਆ ਮਰੋੜਿਆ ਵੀ ਜਾ ਰਿਹਾ ਤੇ ਮਹਾਨ ਕੋਸ਼ ਦੀਆਂ ਵੀਡੀਓ ਕਿੰਨੀਆਂ ਆਈਆਂ ਯੂਨੀਵਰਸਿਟੀ ਦੀਆਂ ਕਿ ਟੋਏ ਪੱਟ ਕੇ ਉਹਨੂੰ ਦੱਬਣ ਲੱਗੇ ਹੋਏ ਸੀ ਉਹ। ਸਾਡੇ ਪੰਜਾਬ ਦੇ ਵਿੱਚ ਹੀ ਇਹੋ ਜਿਹੇ ਸਕੂਲ ਚੱਲਦੇ ਨੇ ਜਿਨ੍ਹਾਂ ਦੀ ਲੱਖਾਂ ਰੁਪਇਆਂ ਦੇ ਵਿੱਚ ਸਾਲ ਦੀ ਫੀਸ ਆ, ਤੇ ਜੇ ਕੋਈ ਸਾਡਾ ਸਿੱਖ ਬੱਚਾ ਪੰਜਾਬੀ ਬੋਲ ਦਿੰਦਾ ਨਾ ਕਲਾਸ ਦੇ ਵਿੱਚ, ਤਾਂ ਉਸ ਨੂੰ ਪਹਿਲਾਂ ਤਾਂ ਜ਼ਲੀਲ ਕੀਤਾ ਜਾਂਦਾ ਦੂਜੇ ਬੱਚਿਆਂ ਦੇ ਸਾਹਮਣੇ, ਫਿਰ ਉਸ ਨੂੰ ਕਲਾਸਰੂਮ ਤੋਂ ਬਾਹਰ ਖੜ੍ਹਾ ਕਰਕੇ ਜ਼ਲੀਲ ਕੀਤਾ ਜਾਂਦਾ। ਤੇ ਉਸ ਨੂੰ ਸਜ਼ਾ ਕਿਸ ਗੱਲ ਦੀ? ਸਿਰਫ ਇਸੇ ਗੱਲ ਦੀ ਕਿ ਤੂੰ ਪੰਜਾਬੀ ਕਿਉਂ ਬੋਲਿਆ। ਕੀ ਗੱਲ, ਹੁਣ ਅਸੀਂ ਆਪਣੀ ਮਾਤ ਭਾਸ਼ਾ ਦੇ ਵਿੱਚ ਗੱਲ ਕਰਨ ਲਈ ਅਸੀਂ ਕਮਰਿਆਂ ਦੇ ਬਾਹਰ ਖੜਾਂਗੇ, ਅਸੀਂ ਜ਼ਲੀਲ ਹੋਵਾਂਗੇ? ਤੁਸੀਂ ਮਾਨ ਸਾਹਿਬ ਕਿਉਂ ਅੱਖਾਂ ਬੰਦ ਕਰੀ ਬੈਠੇ ਹੋ ਸਭ ਕੁਝ ਜਾਣਦੇ ਹੋਏ? ਤੁਸੀਂ ਭਾਸ਼ਾ ਦੀ ਗੱਲ ਬਹੁਤ ਵਾਰ ਕੀਤੀ ਆ, ਪਰ ਗਰਾਊਂਡ ਲੈਵਲ ਤੇ ਪ੍ਰੈਕਟੀਕਲੀ ਕੀ ਹੋਇਆ? ਡੱਕਾ ਵੀ ਨਹੀਂ ਹੋਇਆ। ਧੜੱਲੇ ਨਾਲ ਉਹ ਸਕੂਲ ਚੱਲ ਰਹੇ ਨੇ ਤੇ ਸਾਡੇ ਪੰਜਾਬੀ ਬੋਲਣ ਵਾਲੇ ਬੱਚੇ ਰੋਜ਼ ਦੀ ਰੋਜ਼ ਜ਼ਲੀਲ ਹੋ ਰਹੇ ਨੇ, ਤੇ ਜਿਹੜੇ ਅੰਮ੍ਰਿਤਧਾਰੀ ਨੇ ਬੱਚੇ, ਉਹ ਘਰਾਂ 'ਚ ਆ ਕੇ ਰੋ ਰਹੇ ਨੇ ਆਪਣੀਆਂ ਮਾਵਾਂ ਦੀਆਂ ਗੋਦੀਆਂ ਦੇ ਵਿੱਚ ਚਿੰਬੜ ਚਿੰਬੜ ਕੇ ਕਿ ਅੱਜ ਮੇਰੀ ਕਿਰਪਾਨ ਲਹਾਈ ਗਈ, ਅੱਜ ਮੈਨੂੰ ਜ਼ਲੀਲ ਕੀਤਾ ਗਿਆ, ਅੱਜ ਮੈਨੂੰ ਮੇਰੀ ਮਾਂ ਭਾਸ਼ਾ 'ਚ ਗੱਲ ਨਹੀਂ ਕਰਨ ਦਿੱਤੀ ਗਈ। ਇੱਕ ਸ਼ਬਦ ਵੀ ਪੰਜਾਬੀ ਦਾ ਨਿਕਲ ਗਿਆ ਤਾਂ ਉਹਨਾਂ ਨੇ ਜੀ ਤੁਹਾਨੂੰ ਜ਼ਲੀਲ ਕਰਨਾ ਛੋਟੇ ਛੋਟੇ ਬੱਚਿਆਂ ਨੂੰ। ਤੇ ਹੁਣ ਆਹ ਇਹ ਭਈਆਂ ਦਾ ਕੋਈ ਪ੍ਰਧਾਨ ਹੈ, ਇਹ ਸ਼ਰੇਆਮ ਪੰਜਾਬ ਦੀਆਂ ਪੰਚਾਇਤਾਂ ਨੂੰ ਚੈਲੰਜ ਕਰ ਰਿਹਾ ਕਿ ਤੁਹਾਡੇ ਤੋਂ ਫਿਰ ਝੱਲਿਆ ਨਹੀਂ ਜਾਣਾ। ਤੁਸੀਂ ਹੁਣ ਭਈਏ ਭਜਾਓ ਪੰਜਾਬ ਬਚਾਓ ਦਾ ਸਲੋਗਨ ਤਾਂ ਬਣਾ ਲਿਆ, ਪਰ ਪੰਚਾਇਤੋ, ਸਰਪੰਚੋ, ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। ਇਹ ਕੌਣ ਬੋਲ ਰਿਹਾ? ਪਤਾ ਨਹੀਂ ਉਹ ਯੂਪੀ ਦਾ, ਪਤਾ ਨਹੀਂ ਬਿਹਾਰ ਦਾ। ਤੁਹਾਡੀ ਪੁਲਿਸ, ਤੁਹਾਡੇ ਹੀ ਅਫਸਰ, ਹੋਮ ਮਿਨਿਸਟਰੀ ਤੁਹਾਡੇ ਹੱਥ 'ਚ ਹੀ ਹੈ। ਉਹ ਸਾਡੇ ਪੰਜਾਬੀਆਂ ਤੇ ਪਰਚੇ ਪਾ ਕੇ ਕੈਮਰਿਆਂ ਮੂਹਰੇ ਖੜ੍ਹਦੇ ਨੇ ਕਿ ਆਹ ਲਓ ਜੀ, ਭਈਏ ਦੀ ਰੇਹੜੀ ਚੁਕਾਉਣ ਲੱਗਿਆ ਸੀ, ਅਸੀਂ ਪਰਚਾ ਦੇ ਕੇ ਅੰਦਰ ਠੋਕਤਾ, ਤੇ ਜਿਹੜਾ ਗਾਹਾਂ ਨੂੰ ਵੀ ਪੰਗਾ ਲਊਗਾ ਨਾ, ਅਸੀਂ ਐਂ ਪਰਚਾ ਪਾਵਾਂਗੇ। ਇਸ ਨਾਲ ਹੁੰਦਾ ਕੀ ਆ? ਇਸ ਨਾਲ ਉਹੀ ਬਿਹਾਰੀ, ਯੂਪੀ ਦੇ ਜਾਂ ਹੋਰ ਵੀ ਪ੍ਰਵਾਸੀ ਸਾਡੇ ਸਿਰਾਂ ਤੇ ਨੱਚਦੇ ਨੇ, ਸਾਡੀਆਂ ਪੱਗਾਂ ਲਾਹੁੰਦੇ ਨੇ, ਸਾਡੇ ਬੱਚਿਆਂ ਦੇ ਪ੍ਰਾਈਵੇਟ ਪਾਰਟਾਂ ਦੇ ਵਿੱਚ ਸਰੀਏ ਪਾ ਪਾ ਕੇ ਉਹਨਾਂ ਦੀਆਂ ਕੈਪਰੀਆਂ ਪੈਂਟਾਂ ਨਾਲ ਹੀ ਉਹਨਾਂ ਦੇ ਗਲੇ ਘੁੱਟ ਕੇ ਮਾਰਿਆ ਜਾ ਰਿਹਾ, ਉਹਨਾਂ ਨਾਲ ਸਰੀਰਕ ਸ਼ੋਸ਼ਣ ਕਰਨ ਤੋਂ ਬਾਅਦ। ਤੁਸੀਂ ਜੀਭ ਵਾਲੀ ਗੋਲੀ, ਤੁਹਾਨੂੰ ਪਤਾ ਪਲਾਂਟ ਕੀਤੀ ਗਈ ਆ, ਉਹਦੇ ਨਾਲ ਨੌਜਵਾਨ ਨਿਪੁੰਸਕ ਹੋ ਰਹੇ ਨੇ, ਉਹ ਪਿਓ ਹੀ ਨਹੀਂ ਬਣ ਰਹੇ। ਤੇ ਇਹ ਸਾਜ਼ਿਸ਼ ਤਾਂ ਤੁਹਾਨੂੰ ਬਿਲਕੁਲ ਨਹੀਂ ਪਤਾ। ਭਈਏ ਪਲਾਂਟ ਕੀਤੇ ਗਏ ਸਾਨੂੰ ਹੀ ਪੰਜਾਬ ਦੇ ਵਿੱਚ ਘੱਟ ਗਿਣਤੀ ਬਣਾਉਣ ਲਈ। ਤੇ ਉਹ ਵਿਰੋਧੀ ਤਾਕਤਾਂ ਨੂੰ ਇਹ ਹੈ ਕਿ ਭਈਏ ਇੰਨੇ ਪੰਜਾਬ 'ਚ ਭਰ ਦਿਓ, ਇਹਨਾਂ ਦੀਆਂ ਵੋਟਾਂ ਬਣਵਾ ਦਿਓ ਕਿ ਸਾਨੂੰ ਜਿਹੜੇ ਪੰਜਾਬੀ ਲੋਕ ਨੇ, ਜਿਹੜੇ ਨਹੀਂ ਵੋਟਾਂ ਪਾਉਂਦੇ, ਸਾਨੂੰ ਉਹਨਾਂ ਦੀ ਵੋਟ ਨਾਲ ਕੋਈ ਫਰਕ ਹੀ ਨਾ ਪਵੇ। ਅਸੀਂ ਆਪਣੀਆਂ ਯੂਪੀ ਬਿਹਾਰ ਦੀਆਂ ਵੋਟਾਂ ਹੀ ਇੰਨੀਆਂ ਬਣਾ ਲਈਏ ਪੰਜਾਬ 'ਚ ਕਿ ਆਪਣੀ ਸਰਕਾਰ ਬਣਾਉਣ ਦੀ ਜੁਰਤ ਰੱਖ ਸਕੀਏ। ਇਹ ਕੀ ਪਲਾਨ ਤੁਹਾਨੂੰ ਤੇ ਤੁਹਾਡੀ ਇੰਟੈਲੀਜੈਂਸੀ ਨੂੰ ਨਹੀਂ ਪਤਾ? ਭਾਸ਼ਾ ਹੀ ਨਾ ਰਹੀ, ਸਾਡੀ ਪੰਜਾਬੀ ਬੋਲੀ ਨੂੰ ਢਾਹ ਲੱਗੀ, ਸਾਡੀ ਨੌਜਵਾਨੀ ਨੂੰ ਨਪੁੰਸਕ ਕਰਤਾ ਇਹਨਾਂ ਨੇ, ਸਾਡੇ ਇਤਿਹਾਸ ਨੂੰ ਖਤਮ ਕਰਤਾ, ਟੋਏ ਪੱਟ ਕੇ ਦਫਨਾਉਣ ਲੱਗ ਗਏ।
ਗਲਤ ਤਰੀਕੇ ਨਾਲ ਸਿਲੇਬਸ ਦੇ ਵਿੱਚ ਪੇਸ਼ ਕਰਨ ਲੱਗੇ, ਤੇ ਫਿਰ ਸਾਡੀ ਕੌਮ ਦੀਆਂ ਜਿਹੜੀਆਂ ਜੜ੍ਹਾਂ ਨੇ, ਸਾਡੀ ਕੌਮ ਦੀਆਂ ਨੀਹਾਂ ਨੇ, ਉਹ ਮਜ਼ਬੂਤ ਕਿਵੇਂ ਕਹਿ ਸਕਦੇ ਹੋ ਤੁਸੀਂ? ਸੀਐਮ ਮਾਨ ਸਾਹਿਬ, ਇਹ ਰੰਗਲਾ ਪੰਜਾਬ ਨਹੀਂ ਹੈਗਾ। ਜੇ ਇਹ ਤਿੰਨ ਪੁਆਇੰਟਾਂ ਨੂੰ ਨੱਥ ਪਾ ਲਓ ਨਾ, ਨਸ਼ੇ ਜਿਹੜੇ ਪਲਾਂਟ ਕੀਤੇ ਜਾਂਦੇ ਨੇ, ਉਹ ਭਈਏ ਜਿਹੜੇ ਪਲਾਂਟ ਕੀਤੇ ਜਾਂਦੇ ਨੇ, IVF centre, test tube baby ਦੇ ਵਿੱਚ ਜਿਹੜੇ ਇਹੋ ਜਿਹੇ ਡਾਕਟਰ ਬਿਨਾਂ ਡਿਗਰੀਆਂ ਵਾਲੇ ਫੇਕ ਡਾਕਟਰ ਪਲਾਂਟ ਕੀਤੇ ਜਾਂਦੇ ਨੇ ਕਿ ਸਿੱਖਾਂ ਦੇ ਸਪਰਮ ਲੈ ਕੇ ਰੱਖ ਲਓ, ਪਰ ਤੁਸੀਂ ਯੂਪੀ, ਬਿਹਾਰ ਜਾਂ ਕਿਸੇ ਬਾਹਰਲੇ ਬੰਦੇ ਦੇ ਸਪਰਮ ਨਾਲ ਬੱਚਾ ਪੈਦਾ ਕਰਕੇ ਦਿਓ। ਪੂਰੀ ਡਿਟੇਲ ਦਈ ਬੈਠਾ ਮੈਂ ਪਰਸੋਂ ਵਾਲੀ ਵੀਡੀਓ 'ਚ, DNA ਵਾਲੀ ਵੀਡੀਓ ਮੇਰੀ ਜਾ ਕੇ ਦੇਖ ਲਿਓ। ਉਹ ਸਾਡਾ DNA ਤੱਕ ਚੇਂਜ ਕਰਨ ਤੇ ਤੁਲੇ ਹੋਏ ਨੇ। ਜਦੋਂ ਇਹੀ ਇਤਿਹਾਸ, ਬੋਲੀ, ਨੌਜਵਾਨੀ, ਜੇ ਇਹ ਤਿੰਨ ਥੰਮ੍ਹ ਸਾਡੀ ਕੌਮ ਦੇ ਮਜ਼ਬੂਤ ਨਹੀਂ ਰਹਿਣ ਦੇਣਗੇ ਇਹ, ਤਾਂ ਸਾਡੀ ਕੌਮ ਦਾ ਕੀ ਭਵਿੱਖ ਹੈ? ਕਹਿਣ ਨੂੰ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਨਾ ਸਾਡੀ ਕੌਮ ਪਹਿਲਾਂ ਮੁੱਕੀ ਆ, ਨਾ ਹੁਣ ਮੁੱਕੂਗੀ। ਮੁੱਕਣਾ ਹੀ ਵੱਡੀ ਗੱਲ ਨਹੀਂ ਹੁੰਦੀ, ਪਰ ਤੁਹਾਡੀ ਕੌਮ ਜਿਹੜੀ ਪਹਿਲਾਂ ਯੋਧੇ ਤੇ ਸੂਰਮੇ ਜੰਮਦੀ ਸੀ, ਜਿਹੜੇ ਮੁੰਡੇ ਪੈਦਾ ਹੁੰਦੇ ਸੀ, ਉਹ ਸੁਰਤ ਸੰਭਾਲਣ ਸਾਰ ਹੀ ਆਪਣੀ ਕੌਮ ਲਈ ਮਰ ਮਿਟਣ ਨੂੰ ਤੇ ਕੁਰਬਾਨੀ ਦੇਣ ਨੂੰ ਤਿਆਰ ਰਹਿੰਦੀ ਸੀ। ਉਹ ਮਾਵਾਂ ਸੂਰਮੇ ਜੰਮਦੀਆਂ ਸੀ ਤੇ ਬੱਚਿਆਂ ਨੂੰ ਨੇਜਿਆਂ ਤੇ ਟੰਗਵਾ ਕੇ ਵੀ ਹੰਝੂ ਨਹੀਂ ਸੀ ਸਿੱਟਦੀਆਂ। ਤੇ ਅੱਜ ਸਾਡੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਆ? ਇਹ ਗੱਲ ਨਾਲ ਰਿਲੇਟਡ ਅਗਲੀ ਗੱਲ, ਮੇਰੇ ਸਿੰਗਰ ਭਰਾਵੋ, ਤੁਸੀਂ ਹੜ੍ਹਾਂ ਦੇ ਵਿੱਚ ਜਿਹੜੀ ਹੈਲਪ ਕੀਤੀ, ਜਿੰਨੇ ਜ਼ੋਰ ਨਾਲ ਕੰਮ ਕੀਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਪੂਰੀ ਕੌਮ ਵੱਲੋਂ। ਤੁਸੀਂ ਇਹ ਕੋਈ ਅਹਿਸਾਨ ਨਹੀਂ ਕੀਤਾ, ਤੁਸੀਂ ਕੌਮ ਨੇ ਹੀ ਇੱਥੇ ਤੱਕ ਪਹੁੰਚਾਏ, ਇੰਨੇ ਜੋਗੇ ਕੀਤੇ ਤੇ ਤੁਸੀਂ ਮੁੜ ਕੇ ਉਹ ਚੀਜ਼ ਕੌਮ ਤੇ ਹੀ ਲਾਤੀ। ਪਰ ਇਹ ਸਲਾਹੁਣਯੋਗ ਜ਼ਰੂਰ ਹੈਗਾ। ਸਾਡਾ ਮਿਊਜ਼ਿਕ ਪਹੁੰਚ ਤਾਂ ਬਹੁਤ ਉੱਚਾ ਗਿਆ। ਅਸੀਂ ਇਹ ਕਹਿ ਕਹਿ ਕੇ ਖੁਸ਼ ਹੋਈ ਜਾਂਦੇ ਹਾਂ ਕਿ ਸਾਡਾ ਮਿਊਜ਼ਿਕ ਜੀ ਵਰਲਡ ਲੈਵਲ ਤੇ ਚਲਿਆ ਗਿਆ, ਗੋਰੇ ਕਾਲੇ ਵੀ ਸੁਣਦੇ ਨੇ। ਵਧੀਆ ਗੱਲ ਆ, ਸਾਡੀ ਪੰਜਾਬੀ ਭਾਸ਼ਾ ਪਹੁੰਚੀ ਆ, ਸਾਡੀ ਪੱਗ ਦੀ ਰਿਸਪੈਕਟ ਵਧੀ ਆ, ਪਰ ਉਹ ਇੰਟਰਨੈਸ਼ਨਲ ਲੈਵਲ ਨੂੰ ਛੱਡ ਦਿਓ, ਗੋਰੇ ਕਾਲੇ ਨੱਚੀ ਜਾਣ, ਉਹਦੇ ਨਾਲ ਤੁਹਾਨੂੰ ਕੋਈ ਬਾਹਲਾ ਵੱਡਾ ਕੋਈ ਤਗਮਾ ਜਾਂ ਫਿਰ ਕੋਈ ਹੋਰ ਖਾਸ ਫਾਇਦਾ ਨਹੀਂ ਹੋਣ ਲੱਗਿਆ। ਤੁਸੀਂ ਆਪਣੇ ਗਰਾਊਂਡ ਲੈਵਲ ਤੇ ਦੇਖੋ ਕਿ ਇਸ ਪੰਜਾਬੀ ਸਿੰਗਰਾਂ ਦਾ ਮਾੜਾ ਜਾਂ ਚੰਗਾ ਪ੍ਰਭਾਵ ਸਾਡੇ ਪੰਜਾਬ ਦੇ ਵਿੱਚ ਨਵੀਂ ਪੀੜ੍ਹੀ ਤੇ ਕੀ ਪੈ ਰਿਹਾ। ਅੱਜ ਹਰ ਤੀਜੇ ਘਰ ਦਾ ਮੁੰਡਾ ਤੇ ਕੁੜੀ ਕਹਿੰਦੇ ਨੇ, ਮੈਂ ਸਿੰਗਰ ਬਣਨਾ, ਮੈਂ ਰੈਪਰ ਬਣਨਾ। ਕਦੇ ਉਹਨਾਂ ਨੂੰ ਪੁੱਛਿਓ ਕਿ ਸਿੱਖ ਇਤਿਹਾਸ ਬਾਰੇ ਉਹ ਕਿੰਨਾ ਕੁ ਜਾਣਦੇ ਨੇ। 10 ਗੁਰੂਆਂ ਦੇ ਨਾਂ ਪਤਾ, ਗੁਰੂ ਸਾਹਿਬ ਦੇ ਪਰਿਵਾਰ ਬਾਰੇ ਸੀ, ਸ਼ਹੀਦੀਆਂ ਬਾਰੇ ਪਤਾ, ਬਾਬਾ ਦੀਪ ਸਿੰਘ, ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਬਾਰੇ, ਜੱਸਾ ਸਿੰਘ ਆਹਲੂਵਾਲੀਆ ਵਰਗੇ ਤੇ ਮਾਈ ਭਾਗੋ ਜੀ, ਮੈਂ ਕਹਿੰਦਾ ਜਿੰਨਾ ਵੀ ਇਤਿਹਾਸ ਆ ਉਹਨਾਂ ਨੂੰ 10% ਨਹੀਂ ਪਤਾ, ਪਰ ਇਹ ਕਲਾਕਾਰਾਂ ਨੇ ਗਾਣੇ ਉਹਨਾਂ ਦੇ ਮੂੰਹ ਤੇ ਆਪਦੇ ਇੰਨੇ ਚੜ੍ਹਾ ਤੇ ਮੂੰਹ ਜ਼ੁਬਾਨੀ ਯਾਦ ਨੇ। ਆਸ਼ਕੀ, ਨਾਗਣੀ, ਕਾਲੀ ਨਾਗਣੀ, ਅੱਖ ਲਾਲ, ਵੱਡੀਆਂ ਗੱਡੀਆਂ, ਫੁਕਰਬਾਜੀ, ਵੱਡੀਆਂ ਗਰਲਫਰੈਂਡਾਂ ਤੇ ਜੱਟ ਬਦਮਾਸ਼ ਹੈ, ਇਹ ਤਾਂ ਜੀ ਤਰੀਕਾਂ ਤੇ ਜਾਂਦਾ ਹੀ ਰਹਿੰਦਾ, ਜੱਟ ਤੇ ਪਰਚੇ ਚੱਲਦੇ ਨੇ, ਜੱਟ ਕਚਹਿਰੀਆਂ ਤਾਂ ਉਹਦੇ ਸਹੁਰੇ ਬਣਾਏ ਨੇ, ਥਾਣੇ ਪੁਲਿਸ ਵਾਲੇ ਅਫਸਰ ਪੈਰੀਂ ਹੱਥ ਲਾਉਂਦੇ ਨੇ। ਤੇ ਇੱਥੋਂ ਤੱਕ ਸਾਡੀਆਂ ਗਾਉਣ ਵਾਲੀਆਂ ਫੀਮੇਲ ਕੁੜੀਆਂ ਦਾ ਵੀ ਗ੍ਰਾਫ ਇੰਨਾ ਡਿੱਗ ਚੁੱਕਿਆ। ਉਹਨਾਂ ਦੇ ਤੁਹਾਨੂੰ ਕਿੰਨੇ ਗਾਣੇ ਇਹੋ ਜਿਹੇ ਦਿਖਾਵਾਂ ਜਿਹ 'ਚ ਕੁੜੀ ਖੁਦ ਕਹਿੰਦੀ ਆ ਕਿ ਮੇਰਾ ਯਾਰ ਤਾਂ ਨਿੱਤ ਤਰੀਕਾਂ ਭੁਗਤਣ ਜਾਂਦਾ ਹੈ, ਮੇਰਾ ਯਾਰ ਤਾਂ ਅੱਖ ਲਾਲ ਰੱਖਦਾ ਹੈ, ਮੇਰਾ ਯਾਰ ਤਾਂ ਦੁਨਾਲੀ ਬਰਾਬਰ ਦੀ ਸੀਟ ਤੇ ਰੱਖਦਾ ਹੈ, ਮੇਰਾ ਯਾਰ ਤਾਂ ਬਿੰਦ 'ਚ ਹੀ ਬੰਦਾ ਭੜਕਾ ਦਿੰਦਾ ਹੈ, ਉਹ ਤਾਂ ਇਹ ਕਰ ਦਿੰਦਾ। ਕੁੜੀਆਂ ਇਹ ਖੁਦ ਆਪਦੇ ਮੂੰਹੋਂ ਗਾਣੇ ਗਾਉਂਦੀਆਂ ਨੇ ਜੀ। ਤੇ ਜੇ ਕੁੜੀਆਂ ਨੂੰ ਮੈਂ ਪੁੱਛਾਂ, ਇਹ ਸਿੰਗਰਾਂ ਨੂੰ, ਕਿ ਜੇ ਅਸਲ ਜ਼ਿੰਦਗੀ 'ਚ ਤੁਹਾਨੂੰ ਇਹੋ ਜਿਹੇ ਲਗਾੜੇ ਨਾਲ ਵਿਆਹ ਕਰਾਉਣਾ ਪੈ ਜੇ, ਕਰਾ ਲਓਗੇ ਇਹੋ ਜਿਹੇ ਨਾਲ? ਤੇ ਤੁਸੀਂ ਕੀ ਸਿਖਾ ਰਹੀ ਹੋ ਪੰਜਾਬ ਦੀਆਂ ਕੁੜੀਆਂ ਨੂੰ? ਬਾਅਦ ਦੇ ਵਿੱਚ ਤੁਸੀਂ ਪੱਲਾ ਝਾੜ ਲੈਂਦੇ ਹੋ ਇਹ ਕਹਿ ਕੇ ਕਿ ਜੀ ਐਂਟਰਟੇਨਮੈਂਟ ਆ, ਕੋਈ ਅਸਰ ਨਹੀਂ ਪੈਂਦਾ। ਉਹ ਯਾਰ, ਕਿਉਂ ਨਹੀਂ ਅਸਰ ਪੈਂਦਾ? ਤੁਹਾਨੂੰ ਦੇਖ ਕੇ ਹੀ ਨਵੇਂ ਹੁਣ 15, 16, 17, 18 ਸਾਲ ਦੇ ਬੱਚਿਆਂ ਨੂੰ ਇੰਨੀ ਸੋਝੀ ਨਹੀਂ ਹੁੰਦੀ ਕਿ ਉਹ ਇਹ ਸੋਚਣ ਕਿ ਇਹ ਐਂਟਰਟੇਨਮੈਂਟ ਆ ਜੀ, ਅਸੀਂ ਇਹ ਸੁਣ ਕੇ ਜਾਂ ਦੇਖ ਕੇ ਬਸ ਛੱਡ ਦੇਣਾ। ਉਹ ਤਾਂ ਤੁਹਾਡੇ ਚੋਂ ਆਪਦੇ ਹੀਰੋ ਭਾਲਦੇ ਨੇ। ਜਿਹੜੇ ਤੁਹਾਨੂੰ ਹੀਰੋ ਮੰਨੀ ਬੈਠੇ ਨੇ ਨਾ, ਉਹਨਾਂ ਨੂੰ ਆਪਦੇ ਹੀਰੋ ਮੰਨਣਾ ਚਾਹੀਦਾ ਸਾਹਿਬਜ਼ਾਦਿਆਂ ਨੂੰ, ਚਾਰਾਂ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ, ਪੂਰੇ ਪਰਿਵਾਰ ਨੂੰ, ਦਸਾਂ ਗੁਰੂਆਂ ਨੂੰ, ਹਰੀ ਸਿੰਘ ਨਲੂਏ ਨੂੰ, ਬਾਬਾ ਬੰਦਾ ਸਿੰਘ ਬਹਾਦਰ ਨੂੰ, ਮਾਈ ਭਾਗੋ ਨੂੰ, ਜਿਹੜੀਆਂ ਸਿੰਘਣੀਆਂ ਨੇ ਬੱਚੇ ਨੇਜਿਆਂ ਤੇ ਟੰਗਾ ਤੇ, ਭਾਈ ਮਨੀ ਸਿੰਘ ਵਰਗੇ, ਉਹ ਜਿਨ੍ਹਾਂ ਨੇ ਖੋਪਰ ਲਹਾ ਤੇ, ਚਰਖੜੀਆਂ ਤੇ ਚੜ੍ਹ ਗਏ, ਬੰਦ-ਬੰਦ ਕਟਵਾ ਤੇ, ਉਹ ਹੀਰੋ ਹੋਣੇ ਚਾਹੀਦੇ ਸੀ ਸਾਡੀ ਕੌਮ ਦੇ। ਤੇ ਸਾਡੀ ਕੌਮ ਦੇ ਹੀਰੋ ਕੌਣ ਨੇ? ਇਹ ਸਟੇਜਾਂ ਤੇ ਗਾਉਣ ਵਾਲੇ। ਮੈਂ ਨਹੀਂ ਕਹਿੰਦਾ ਇਹ ਕੰਮ ਨਾ ਕਰਨ, ਪਰ ਇਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ ਭਰਾਵੋ, ਇਹ ਸਾਡਾ ਜਿਹੜਾ ਸਾਡੀ ਮਿਊਜ਼ਿਕ ਤੇ ਫਿਲਮ ਲਾਈਨ ਆ ਨਾ, ਇਹਨੇ ਵੀ ਨੌਜਵਾਨਾਂ ਨੂੰ ਆਪਦੇ ਇਤਿਹਾਸ ਨਾਲੋਂ ਤੋੜਨ 'ਚ ਕੋਈ ਕਸਰ ਨਹੀਂ ਛੱਡੀ। ਤੁਸੀਂ ਤਾਂ ਆਪਦਾ ਕੰਮ ਹੀ ਕਰ ਰਹੇ ਹੋ, ਪਰ ਜਿਹੜੇ ਮੇਨ ਸਟਰੀਮ ਆਰਟਿਸਟ ਹੋ ਨਾ, ਜਿਨ੍ਹਾਂ ਨੂੰ ਕਰੋੜਾਂ ਦੀ ਕਮਾਈ ਆ ਮਹੀਨੇ ਦੀ, ਤੁਹਾਨੂੰ ਪਤਾ ਤੁਹਾਨੂੰ ਹੈਗੀ ਆ, ਤੇ ਤੁਹਾਡੇ ਸਭ ਦੇ ਹੁਣ ਆਪਣੇ ਹੀ YouTube channel ਨੇ, ਤੁਸੀਂ ਕੰਪਨੀਆਂ ਮੂਹਰੇ ਹੱਥ ਨਹੀਂ ਅੱਡਦੇ। ਤਾਂ ਤੁਸੀਂ ਇਹ ਇੱਕ ਜ਼ਿੰਮੇਵਾਰੀ ਲਵੋ ਕਿ ਅਸੀਂ ਹਰ ਮਹੀਨੇ ਇੱਕ ਇੱਕ ਗਾਣਾ ਆਪਣੀ ਕੌਮ ਦੇ ਇਤਿਹਾਸ ਨੂੰ ਉਜਾਗਰ ਕਰਦਾ ਨਵੀਂ ਪੀੜ੍ਹੀ ਨੂੰ ਦੇਣਾ ਹੀ ਦੇਣਾ, ਤੇ ਉਹ ਤੋਂ ਪੈਸੇ ਕਮਾਉਣ ਦੀ ਆਸ ਨਾ ਰੱਖਿਓ। ਤੁਸੀਂ ਇੱਕ ਆਡੀਓ ਕਰ ਸਕਦੇ ਹੋ 30 ਦਿਨਾਂ ਤੋਂ ਵਿੱਚ ਵਿੱਚ ਇੱਕ ਗਾਣਾ ਜੇ ਹਰ ਸਿੰਗਰ ਦੇਣ ਲੱਗ ਜੇ ਤਾਂ ਇਹੀ YouTube ਸਾਡੇ ਇਤਿਹਾਸਕ ਗਾਣਿਆਂ ਦੇ ਨਾਲ ਭਰ ਜਾਵੇ। ਕੀ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ? ਹੁਣ ਇਹਨਾਂ ਦੇ ਫੈਨ ਆ ਕੇ ਗਾਲਾਂ ਵੀ ਕੱਢਣਗੇ। ਉਹ ਭਰਾਵੋ, ਆਪਦੀ ਕੌਮ ਤੋਂ, ਆਪਦੇ ਗੁਰੂਆਂ ਤੋਂ ਤੇ ਆਪਦੇ ਸ਼ਹੀਦਾਂ ਤੋਂ ਵੱਡਾ ਕੋਈ ਹੀਰੋ ਨਹੀਂ ਹੋ ਸਕਦਾ। ਪੰਜਾਬੀਓ, ਹੱਥ ਬੰਨ੍ਹ ਕੇ ਬੇਨਤੀ ਆ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਆਪਣੇ ਬੱਚਿਆਂ ਦੇ ਭਵਿੱਖ ਲਈ ਜ਼ਿੰਮੇਵਾਰ ਹੁੰਦੇ ਹੋਏ, ਇਹ ਮੇਰੀ ਵੀਡੀਓ ਹੋ ਸਕੇ ਤਾਂ ਉੱਥੇ ਤੱਕ ਪਹੁੰਚਾਓ ਜਿੱਥੇ ਤੱਕ ਮੈਂ ਪਹੁੰਚਾਉਣੀ ਚਾਹੁੰਦਾ। ਬਾਕੀ ਤੁਹਾਡੀ ਮਰਜ਼ੀ ਆ, ਜੋ ਮੇਰਾ ਫਰਜ਼ ਹੈ ਮੈਂ ਤਾਂ ਨਿਭਾਈ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।